ਹਾਂਜੀ ਔਰ ਕੀ ਹਾਲ ਹੈ ਟੋ ਠੀਕ ਠਾਕ ਜੀ ਸਾਰੇ ਕੱਲਾ ਕਿਹੜੇ ਵਿਸ਼ੇ ਤੇ ਕਰੀਏ ਆਪਾਂ ਗੱਲ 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 ਇੰਨੀ ਬਣ ਜਾਂਦੀ ਹੈ ਆਪਣੀ ਆਪਣੇ ਹੀ ਹਿਆਰਾ ਹੀ ਵਿਸ਼ੇ ਆ ਜਿਹੜਾ ਮਰਜੀ ਵਿਸ਼ਾ ਹੋਵੇ ਕੋਈ ਵਿਸ਼ਾ ਜੇ ਕੋਈ ਟੌਪਿਕ ਆ ਜੇ ਕੋਈ ਕੰਪੀਟੀਸ਼ਨ ਦਾ ਜੇ ਕੋਈ ਕਿਸੇ ਕਿਸਮ ਦਾ ਕੋਈ ਵੀ ਦੁਨੀਆ ਭਰ ਦਾ ਆਪਾਂ ਹਰ ਥਾਂ ਤੇ ਲਾਤ ਡਾਉਣ ਵਾਲੇ ਜੀ ਹਰ ਥਾਂ ਤੇ ਪੰਗਾ ਲੈ ਸਕਦੇ ਜੀ ਵਾਹਿਗੁਰੂ ਦੀ ਕਿਰਪਾ ਦੇ ਉਹ ਇੱਕ ਨਾ ਤਜਰਬਾ ਲੰਬਾ ਹੋ ਲੇ ਕਰਨ ਤੇ ਜਿਵੇਂ ਸਮਾਜ ਵਿੱਚ ਇਹ ਫੋਟੋਗ੍ਰਾਫੀ ਲੈ ਇਹ ਨਾ ਪਹਿਲਾਂ ਸਾਲ ਡੇਢ ਸਾਲ ਸਿੱਖਿਆ ਫਿਰ 25 25.5 ਸਾਲ ਸਟੂਡੀਓ ਪਾਇਆ ਇਹਨੂੰ ਹੋ ਗਿਆ 27 ਸਾਲ ਹੀ ਹੋ ਗਿਆ ਇਹ ਤਜਰਬੇ ਦੇ ਵਿੱਚ ਨਾ ਤੇ ਇੱਕ ਛੋਟੇ ਹੁੰਦੇ ਦਾ ਮੇਰੇ ਦਾ ਥੋੜਾ ਜਿਹਾ ਮੈਂ ਆਪਣੀ ਬਾਇਓਗ੍ਰਾਫੀ ਆ ਵੀ ਦੱਸ ਦਿੰਦਾ ਇਹ ਛੋਟਾ ਹੁੰਦਾ ਮੇਰਾ ਨਾਂ ਕਦੀ ਮਾਸੀਆਂ ਕੋ ਰਹਿ ਪਿਆ ਕਦੀ ਨਾਨਕੇ ਰਹਿ ਪਿਆ ਕਲੀਪੂ ਆ ਕੋਈ ਚਲ ਗਿਆ ਕਦੀ ਉੱਥੇ ਚਲ ਗਿਆ ਕਦੀ 1000 ਦੋਸਤਾਂ ਦੀਆਂ ਰਿਸ਼ਤੇਦਾਰੀਆਂ ਜੀ ਜਾ ਕੇ ਰਹੀ ਜਾਂਦੇ ਨੇ ਇਹ ਇੱਕ ਕਰਕੇ ਰਿਸ਼ਤੇਦਾਰੀਆਂ ਆਪਣੀਆਂ ਤੇ ਹੈ ਹੀ ਇਹ ਆ ਦੂਰ ਦਰਾਡੇ ਤੱਕ ਵੀ ਬੜਾ ਚੱਲਿਆ ਕੰਮ ਤੇ ਹੁਣ ਵੀ ਚੱਲਣ ਡਿਆ ਜੀ ਤੋ ਯਾਰ ਦੋਸਤ ਸਾਡੇ ਕੇ ਜੇ ਆਪਦੇ ਰਿਸ਼ਤੇਦਾਰਾਂ ਨੂੰ ਮਾਮੇ ਭੂਆ ਮਾਸੇ ਮਿਲਣ ਨੂੰ ਇਹਨਾਂ ਨੂੰ ਸਾਰੇ ਮਿਲ ਜਾਂਦੇ ਉਹ ਮਿਲ ਜਾਂਦੇ ਸੋ ਆਪਣੇ ਖਤਮ ਹੋ ਗਈ ਕਹਾਣੀ ਤੇ ਕੁੱਲ ਮਿਲਾ ਕੇ ਗੱਲ ਆਪਾਂ ਆਈਏ ਅਸਲੀ ਮੁੱਦੇ ਤੇ ਕਿ ਮੇਰਾ ਛੋਟੇ ਹੁੰਦੇ ਤੋਂ ਲੈ ਕੇ ਨਾ ਇੰਨਾ ਕਿ ਜ਼ਿਆਦਾ ਵਿਚਰਨਾ ਇੰਨਾ ਕਿ ਜ਼ਿਆਦਾ ਠੀਕ ਹੈ ਤੁਸੀਂ ਵਿਚਰੇ ਹੋਗੇ ਇੱਕ ਤੁਹਾਨੂੰ ਦੱਸਾਂ ਵੀ ਹਰ ਥਾਂ ਤੇ ਆਪਾਂ ਪਹਿਲੀ ਕਤਾਰ ਵਾਲੇ ਆ ਕਿਉਂਕਿ ਮੇਰਾ ਜਿਹੜਾ ਸਫਰ ਬੜਾ ਲੰਬਾ ਹੈ ਨਾ ਯਾਰੀ ਦੋਸਤੀ ਯਾਰਾ ਸੁਣਨਗੇ ਤੁਹਾਡੇ ਵੀ ਹੋਣਗੇ ਮੈਂ ਮੰਨਦਾ ਪਰ ਇੱਧਰ ਕਿਤੇ ਰਿਕਾਰਡ ਤੋੜਨਾ ਬੜੀ ਔਖੀ ਜੀ ਗੱਲ ਕਿਉਂਕਿ ਜਿਹੜੀ ਪਹਿਲੀ ਹੈ ਨਾ ਪਹਿਲੀ ਜਮਾਤ ਕੱਚੀ ਪੱਕੀ ਪਹਿਲੀ ਐਡਮਿਸ਼ਨਾਂ ਤੋਂ ਲੈ ਕੇ ਪ੍ਰਾਇਮਰੀ ਸਕੂਲ ਤੇ ਪ੍ਰਾਇਮਰੀ ਤੋਂ ਪਹਿਲਾਂ ਵੀ ਇੱਕ ਸਾਲ ਦਿਓ ਸਾਲ ਦਾ ਇੱਕ ਪ੍ਰਾਇਮਰੀ ਸਕੂਲ ਕੱਚੀ ਅੱਧੀ ਵਾਲਾ ਕੁਝ ਵੀ ਹੈਗੇ ਦੋ ਚਾਰ ਉੱਚ ਵੀ ਹੈਗੇ ਸੀ 2-4 ਛਾਪਾ ਪਿੰਡ ਠੱਠੀ ਨਾਣ ਕੇ ਹੁਣ ਕੇ ਕਰਕੇ ਛਾਪਾ ਪਿੰਡ ਇਸੇ ਸਕੂਲ ਚ ਮੈਂ ਲਾਇਆ ਇਸ ਸਾਲ 1.5 ਸਾਲ ਪਹਿਲਾ ਨਿੱਕੇ ਹੁੰਦੇ ਆ ਬਾਈ ਇਨਸ਼ਾਅੱਲਾ 50 50 ਸਾਲਾਂ ਦਾ ਨਿਆਣਾ 2-3 ਕਿਲੋਮੀਟਰ ਤੁਰ ਕੇ ਚੱਲ ਜਣਾ ਤੁਰ ਕੇ ਆਏ ਨਾ ਹੈਗਾ 50 ਸਾਲਾਂ ਦੇ ਨਿਆਣੇ 2-3 ਕਿਲੋਮੀਟਰ ਤੋਂ ਆ ਜਾਂਦੇ ਪਹਾਂ ਦੇ ਉਪੋਂ ਦੀ ਗਲੀ ਚ ਨਹੀਂ ਦੋ ਕਿੱਲੇ ਨਹੀਂ ਦੋ ਕਰਮਾ ਨਹੀਂ ਐਂ ਤੇ ਬੂਹੇ ਤੋਂ ਲਾਲਤ ਬੂਹੇ ਕੋ ਫੜਨ ਸਮਾਂ ਇਤਰਾ ਦਾ ਆ ਗਿਆ ਦੋ ਤਿੰਨ ਕਿਲੋਮੀਟਰ ਇਤਰਾ ਹੀ ਆਉ ਜਨਾ ਨਾ ਮੈਂ ਛਾਪਿਓ ਤੁਰਨਾ ਤੇ ਰਾਜ ਇੱਕ ਬਹਿ ਕਉਣੀ ਚਾਚਾ ਰਾਜਾ ਸਰਪੰਚ ਪੋਪਾ ਮਾਮਾ ਰਾਜੇ ਦਾ ਮੁੰਡਾ ਸੋਨੀ ਇ ਤੇ ਰਸਤੇ ਜੀ ਉੱਤੇ ਉਹਨਾਂ ਦੇ ਘਰੇ ਜਾ ਰਾਜ ਕਈ ਰਾਜ ਆਉਣਾ ਕੋ ਡਰ ਡਰ ਉੱਤੇ ਉਹਨਾਂ ਨੇ ਵਾਜ ਮਾਰ ਲੈਣੀ ਚਾਚੀਆਂ ਆਂਟੀਆਂ ਮਾਸੀਆਂ ਨੇ ਵੀ ਆ ਜਾ ਇੱਥੇ ਆ ਜਾ ਇੱਥੇ ਰੋਟੀ ਟਿਕਾ ਲਈਂ ਕੌਂਟੀ ਬਣਾ ਲਈ ਇੱਕ ਦੀ ਠੇਗਾ ਜਾ ਇੱਕ ਦੀਆਂ ਤੁੱਖ ਛਾਪਿਓ ਕਿਸੇ ਦਾ ਸੱਜਣ ਮਿੱਤਰ ਹੈਗਾ ਇਹ ਮੇਰਾ ਸਭੋਂ ਰਗਰੇਟ ਆਦਾ ਮੈਂ ਪਹਿਲਾਂ ਉਧਰੋਂ ਖਾ ਕੇ ਉਹਨਾਂ ਦੀ ਮਰੀਆਂ ਦੀ ਬੁੱਲਾ ਨਾ ਕਰ ਵੜ ਗਿਆਂ ਤੋ ਉਹਨਾਂ ਨਿਗਾਹ ਜ ਨਹੀਂ ਤਸ ਮੈਂ ਨਿਗਾਹ ਮੈਂ ਨਿਗਾਹ ਜ ਰਗਰੇਟਿਆ ਕਰੋ ਕੌਂਖੀ ਕਰਾਂ ਦਾ ਕਿ ਰਾਜ ਫੇਰ ਬੈਗ ਤੇ ਕੇਰਾ ਸੌਏ ਨਾ 2 ਵਜੇ ਦਾ ਸੁੱਤਾ ਮੈਂ 4-5 ਵਜੇ ਫੇਰ ਉੱਠਣਾ ਸੋਣੋਂ 2 ਵਜੇ ਸਵੇਰ ਦਾ ਨਿਕਲਿਆ ਸਕੂਲ 2 ਵਜੇ ਛੁੱਟੀ ਹੋਈ 3 ਵਜੇ ਰਾਜ ਕਿਸੇ ਬੈਗ ਤੇ ਸੌਂਸਣਾ ਇਹਨਾਂ ਰਹਾ ਦੀ ਮੱਝੇ-ਮੁੱਝੇ ਤੇ 5-6 ਵਜੇ ਘਰ ਚੱਲ ਜਾਂਦਾ ਨਾ ਇਕੱਠੀ ਬੈਗ ਤੇ ਤੇ ਉੱਥੇ ਵੀ ਸਮਾਂ ਲਾ ਲਿਆ ਜਿੰਨਾ ਕੁ ਲਮਣਾ ਨਿਕੇ ਉਹ ਦਿਆ ਮੁੜ ਕੇ ਆਪਣੇ ਪਿੰਡ ਸਕੂਲ ਚ ਆ ਗਏ ਆਪਾਂ ਗੱਲ ਨੂੰ ਤੇਜ਼ ਕਰੀਏ ਥੋੜੀ ਗੱਲ ਮੁੱਦਾ ਵੜਾ ਤੇ ਤਰਾ ਲੰਬੀ ਹੋਈ ਨਹੀਂ ਮੁੱਦਾ ਵੜਾ ਲੰਘਾਈ ਤੱਕ ਪਹੁੰਚਿਆ ਪਿਆ ਕੰਮ بگੜਨ ਵਾਲੇ ਹੁਣ ਕਹਿਣ ਦਾ ਭਾਪ ਵੀ ਮੈਂ ਛੋਟਾ ਹੁੰਦਾ ਪ੍ਰਾਇਮਰੀ ਸਕੂਲ ਹਾਈ ਸਕੂਲ ਸੀਨੀਅਰ ਸੈਕੰਡਰੀ ਸਕੂਲ ਕਾਲਜ ਟਾਈਮ ਦੇ ਯਾਰ ਦੋਸਤ ਏ ਟੂ ਜ਼ेड ਸਾਰੇ ਸਕੂਲਾਂ ਦੇ ਯਾਰ ਦੋਸਤ ਜਿੱਥੇ ਪੜੇ ਜਿੱਥੇ ਖੇਡੇ ਐਨਸੀਸੀ ਗਰੁੱਪ ਬਾਰਡਰ ਏਰੀਆ ਰੂਲਰ ਏਰੀਆ ਬੈਕਵਰਡ ਏਰੀਆ ਮੱਝਾਂ ਆਚਾਰ ਨਾਲੇ ਯਾਰ ਸ਼ਾਮਿਆਂ ਚ ਕਬਡੀਆਂ ਵਾਲੇ ਯਾਰ ਖੁੱਲਣ ਵਾਲੇ ਖਿੱਦੋ ਕੁੰਡੀ ਜੁਜੇ ਤੇ ਜੇ ਸਾਬੇਟੂ ਯੜ ਤੁਰਿਆਈਆਂ ਇੱਥੋਂ ਤੱਕ ਚੱਲਦਾ ਚੱਲਦਾ ਕਾਲਜ ਆ ਗਿਆ ਕਾਲਜਾਂ ਦੀਆਂ ਯਰਾਨੇ ਸਟੂਡੀਓ ਪਾਲਿਆ ਫਿਰ ਜੋਂ ਵਿਆਹ ਸ਼ੁਰੂ ਹੋਏ ਜੇ ਕਿਤੇ ਕੋਈ ਹਟਿਆ ਮੇਰੇ ਤੋਂ ਵਿਆਹ ਕੋਈ ਬੁੱਕਰ ਨੂੰ ਪਹਿਲੀ ਕੱਚੀ ਵਾਲੇ ਵੀ ਸਾਰੇ ਆਨੇ ਕਰਾਏ ਹਾਈ ਵਾਲਿਆਂ ਨੇ ਵੀ ਸਾਰਿਆਂ ਨੇ ਕਰਾਏ ਸੀਨੀਅਰ ਸਕੈਂਡਰੀ ਸਕੂਲ ਵੀ ਸਾਰੇ ਕਾਲਜਾਂ ਵਾਲੇ ਵੀ ਸਾਰੇ ਮੁੰਡੇ ਵਿਆਹ ਵਾਲੇ ਵਿਆਹ ਕੇ ਫਿਰ ਗਾਂ ਉਹਨਾਂ ਦੇ ਮੁੰਡੇ ਵਿਆਹ ਤੇ ਜੇ ਮੁੰਡੇ ਵਿਆਉਣ ਤੋਂ ਬਾਅਦ ਚ ਹੁਣ ਮੈਂ ਉਤਰਿਆਂ ਦੇ ਧਮਾਨ ਕਰਨੇ ਸ਼ੁਰੂ ਕਰ ਦਿੱਤੇ ਤੇ ਜੀਪੀਡੀ ਨੂੰ ਹੱਥ ਪਾਇਆ ਇਹ ਇੱਕ ਲੰਮਾ ਸਫ਼ਰ ਸੀ ਰਿਸ਼ਤੇਦਾਰੀਆਂ ਚ ਵਿਚਰਨ ਦਾ ਤੇ ਪਰ ਅੱਜ ਤੋਂ 10 ਸਾਲ ਪਹਿਲਾਂ ਨਾ 12-13 ਸਾਲ ਪਹਿਲਾਂ ਜਦੋਂ 12-13 ਸਾਲ ਪਹਿਲਾਂ ਮੋਬਾਈਲ ਦਾ ਯੁੱਗ ਬੜੇ ਯੁਰਾਂ ਤੇ ਆ ਗਿਆ ਲੋਕੀ ਮੋਬਾਈਲਾਂ ਚ ਵੜਨੇ ਸ਼ੁਰੂ ਹੋ ਗਏ ਲੋਕੀ ਉਲਝਣੇ ਸ਼ੁਰੂ ਹੋ ਗਏ ਰਿਸ਼ਤੇਦਾਰੀਆਂ ਤੋਂ ਟੁੱਟਨੇ ਸ਼ੁਰੂ ਹੋ ਗਏ ਤੇ ਫੇਰ ਮੈਂ ਇੱਕ ਵਾਰੀ ਗਿਆ ਉਥੇ ਬਾਹਰ ਬੈਂਕੰਗਥਾਈਲੈਂਡ ਉਥੇ ਜਾਂਦੇ ਸਾਰੇ ਵੀਰ ਪਤਾ ਤੁਹਾਨੂੰ ਤੇ ਉਹ ਵੀ ਸੁਨਾਮਾ ਇਹਨਾਂ ਕੋਲ ਉੱਥੇ ਜਦੋਂ ਮੈਂ ਗੱਡੀਆਂ 'ਚ ਵਿੱਚ ਵੇਖਿਆ ਜਿੱਤੋਂ 13.5 ਸਾਲ ਪਹਿਲਾਂ 14 ਕੇ ਸਾਲ ਪਹਿਲਾਂ ਤੇ ਜਿਹੜੇ ਵੀ ਉਥੇ ਸਵਾਰੀਆਂ ਗੱਡੀਆਂ ਉਹ ਜਿਹੜੇ ਜੋ ਵੀ ਓਪਨ ਗੱਡੀਆਂ ਓਪਨ ਬੱਸਾਂ ਬੈਠੇ ਤੇ ਕੋਈ ਵੀ ਜਿਹੜਾ ਨਾ ਆਪਣੇ ਮੋਬਾਈਲ 'ਚ ਹੀ ਵੜਿਆ ਕੋਈ ਕਿਤੇ ਬਾਹਰ ਨਿਕਲਦਾ ਹੀ ਨਹੀਂ ਬਸ ਐਂ ਐਂ ਸਾਡੇ ਕੋਲ ਫੋਨ ਹੀ ਨਹੀਂ ਹੈਗਾ ਬਟਨ ਵਾਲਾ ਆਇਆ ਸੀ ਤੇ ਉਹ ਇੱਥੇ ਤੁਹਾਨੂੰ ਸਿਮ ਸੁਮਦਾ ਨਹੀਂ ਪਤਾ ਬਾਹਰ ਕਿੱਦਾਂ ਚਲਾਉਣੀ ਜਾ ਕੇ ਤੁਹਾਨੂੰ ਸਿਮ ਦਾ ਹੀ ਨਹੀਂ ਪਤਾ ਬਾਹਰ ਜਾ ਕੇ ਕਿੱਦਾਂ ਚਲਾਉਣੀ ਆ ਸਾ ਨੂੰ ਨਹੀਂ ਪਤਾ 2 ਦਾ 10 ਦੇ ਵਿੱਚ ਇਹ ਜਿਹੜੀਆਂ ਗੱਲਾਂ ਦਾ 14 15 ਹੋ ਗਿਆ 11 'ਚ ਗਿਆ ਹੂੰ ਕੋਣ ਬਣੀ ਹੈਗੇ ਸਾਡੇ ਕੋਲ ਤੇ ਵਧੀਆ ਫੋਟੋ ਫੜਵਾਣੀ ਖਿੱਚਣਾ ਸਾਡੇ ਕੋਲ ਕੰਮ ਹੈਗਾ ਤੇ ਮੈਂ ਨਾ ਵੀ ਦੁਨੀਆ ਤੇ ਮੋਬਾਈਲਾਂ ਚ ਆ ਕਿਤਰਾ ਮਹਿਲ ਹੋਗਾ ਕੀ ਆ ਇਹ ਸੱਚੀ ਲੋਕੀ ਆ ਇਹਦੇ ਹੁੰਦੇ ਨਹੀਂ ਕਿਹਨਾਂ ਸਹਿੰਦੇ ਨਹੀਂ ਤੇ ਅਸੀਂ 5 7 ਜਣੇ ਰਲੇ ਹੇ ਛੇਤ ਤੇ ਹਾੜ ਲੱਲ ਕਰਦੇ ਭੱਜੇ ਫਰੀ ਉੱਥੇ ਫੇਰ ਅਸੀਂ ਉੱਥੇ ਉਹੀ ਕੁੱਤਖਾਨਾ ਸ਼ੁਰੂ ਕੀਤਾ ਕਿ ਮਾਇ ਤਾਂ ਸਾਰੇ ਪਹਿਲਾਂ ਚ ਵੜ ਗਏ ਆ ਤੇ ਆਉਣ ਵਾਲਾ ਸਮਾਂ ਵੀ ਸਾਡਾ ਮਾਇ ਪਹਿਲਾਂ ਚ ਵੜਨ ਵਾਲਾ 15 ਸਾਲ ਪਹਿਲਾਂ ਦੀ ਮੈਂ ਗੱਲ ਦੱਸਤੀ ਤੁਹਾਨੂੰ ਤੇ 12 ਸਾਲ ਹੋ ਗਏ ਸਿਸਟਮ ਹੈ ਵਿਗੜਦੇ ਵਿਖੰਡਿਆ ਤੇ ਨਾਲ ਨਾਲ ਮੈਂ ਜਿੰਨਾ ਘਰਾਮ ਪਰਵਾਰਾਂ ਚ ਵਿਚਰਦਾ ਮੈਂ ਤੇ ਏਰੀਆਤ ਨਹੀਂ ਹੈ ਗਿਆ ਇੱਕ ਘਰੋਂ ਸੁਣੋ ਤੇ ਦੂਜੇ ਦੀ ਉਧਰ ਕਰ ਦੋ ਇਧਰ ਕਰ ਦੋ ਆਪਣੀ ਜਿਹੜਾ ਸਾਰਿਆਂ ਦੀ ਇੱਕੋ ਜਿਹੀ ਆਪਾਂ ਜਿਹੜਾ ਜਿਆਦਾ ਆਪਣੇ ਦੁੱਖ ਜੇ ਰੋਵੇ ਉਹ ਸਮਝ ਲਓ ਜਿਆਦਾ ਖਰਾਬ ਹੁੰਦਾ ਏ ਬੰਦਾ ਕਈ ਦਾ ਜਿਹੜਾ ਜਿਆਦਾ ਹੀ ਦਸੀ ਜਾਏ ਨੀ ਨੇ ਮੈਂ ਰਾਇ ਕੀਤਾ ਉਹਨੇ ਮੈਂ ਕੀਤਾ ਮੈਂ ਕੋਈ ਨਹੀਂ ਕੀਤਾ ਸੀ ਕੀਤਾ ਨਹੀਂ ਸਾਰਾ ਕੋਲ ਦਾ ਜੀ ਤੇ ਆਪਾਂ ਹੀ ਇੰਨੇ ਪਾਏ ਹੁੰਦੇ ਜਿਹੜਾ ਜਿਆਦਾ ਦੱਸਦਾ ਹੁੰਦਾ ਇਹ ਤੇ ਮੈਂ ਕਹਿਆ ਯਾਰ ਰਿਸ਼ਤੇਦਾਰੀਆਂ ਟੁੱਟੀਆਂ ਸ਼ੁਰੂ ਹੋ ਗਈਆਂ ਅੰਦਰੀਆਂ ਸ਼ੁਰੂ ਹੋ ਗਈਆਂ ਬिखरਦੀਆਂ ਸ਼ੁਰੂ ਹੋ ਗਈਆਂ ਉਹ ਟਰੇਣਾ ਜੇ ਵੀ ਆ ਜਾਂਦਾ ਨਾ ਕਹਿ ਰਾ ਮੇਰੇ ਚੋਂ ਨਾ ਮੇਰੇ ਚੋਂ ਨਾ ਮੈਂ ਉੱਚਾਣਾ ਕਿ ਥੋੜੇ ਕਿਤੇ ਤੱਕ ਗੁੱਸਾ ਵੜਾ ਸਿੱਧੂ ਵੀ ਨੂੰ ਸਤਾਇਆ ਵੜਾ ਨੇ ਉਹ ਕਹਿਣਾ ਉਹਦੇ ਵੀ ਵਾਲੇ ਮੈਂ ਕਮਲ ਕੋਟਣਾ ਪੈਣਾ ਐ ਬੇਖੜ ਗਿਆ ਖਿਲਰ ਗਿਆ ਉੱਜੜ ਗਿਆ ਲਖੜ ਗਿਆ ਇਹ ਗੱਲਾਂ ਆ ਕੇ ਨਾ ਕਰਨ ਲੱਪੈਨੇ ਤੂੰ ਚਲੋ ਉਹਨਾਂ ਬਾਅਦ ਚ ਕਰਦੇ ਗੱਲ ਪਹਿਲਾਂ ਇੱਧਰ ਕਰੀਏ ਰਿਸ਼ਤੇਦਾਰੀ ਆਈ ਗੱਲ ਜਦੋਂ ਫਿਰ ਮੈਂ ਵੇਖ ਲਿਆ ਵੀ ਰਿਸ਼ਤੇਦਾਰੀਆਂ ਦੇ ਵਿੱਚ ਫੋਨਾਂ ਤੇ ਲੜਾਈਆਂ ਝਗੜੇ ਇੱਕ ਦੂਜੇ ਨੂੰ ਮਾਰੀ ਦੀ ਗੱਲ ਹੁੰਦੀ ਉੱਥੇ ਜਾਂਦੇ ਫੋਨ ਇਹ ਵੀ ਗੱਲ ਕਹੀਦਾ ਸਹੀ ਨਹੀਂ ਕਰਦੇ ਨਾ ਪਹਿਲਾਂ ਜਦੋਂ ਲੋਕ ਰਾਜ ਲੜਦੇ ਸੀ ਸਾਰੇ ਪਿੱਕੇ ਦੁਜੇ ਤੇ ਜੇ ਭੂਮਤੇ ਗੱਲ ਨਹੀਂ ਦੱਸਦੇ ਕਿਸੇ ਨੂੰ ਤੇ ਲੰਮਾ ਸਫਰ ਪੈਂਦਾ ਇੱਕ ਘਾੜਦਾ ਤੇ ਲੱਖਾਂ ਆਉਂਦੇ ਹਾਂ ਲੰਘ ਜਾਂਦੇ ਹਾਂ ਟਾਂਗੇ ਟੁੰਗਿਆ ਤੇ ਉਹਨਾਂ ਜਿਹਨੂੰ ਸਾਰੇ ਚੰਗੇ ਭਲੇ ਹੋ ਜਾਂਦੇ ਫਿਰ ਲੜਾਈ ਚੱਲ ਜਾਂਦੀ ਇੱਥੇ ਤੇ ਮਾੜੀ ਜੀ ਗੱਲ ਹੋ ਜਾਂਦਾ ਫੋਨਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਮੈਣਾ ਇੱਕ ਰਾ ਮੜੀ ਖਲਾਰਾ ਖੇਲ ਰਹੇ ਤੇ ਅੱਧੇ ਘੰਟੇ ਬਿਲ ਬੋਰਡ ਤੇ ਗੱਲ ਪਹੁੰਚ ਜਾਂਦੀ ਮੈਂ ਯਾਰ ਉਹ ਦੋਨਾ ਪਰੇਸ਼ਾਨ ਹੋਣਾ ਸ਼ੁਰੂ ਕਰਤਾ ਐ ਮੈਂ ਵੀ ਰਿਸ਼ਤੇਦਾਰੀਆਂ ਦਾ ਝੰਜਟ ਵਿਗੜ ਜਾਣਾ ਤੇ ਮੈਂ ਥੋੜਾ ਜਿਹਾ ਸਮਝਾ ਲੋਕਾਂ ਨੂੰ ਟੁੱਟਦਿਆਂ ਵੇਖ ਲਿਆ ਖਿੱਲਰਦਿਆਂ ਵੇਖ ਲਿਆ ਨਿਖੜਦਿਆਂ ਵੇਖ ਲਿਆ ਵੀ ਰਿਸ਼ਤੇਦਾਰੀਆਂ ਖਤਮ ਹੋਣ ਲੀਆਂ ਸ਼ੁਰੂ ਹੋ ਗਈਆਂ 2012-13 ਤੋਂ ਬਾਅਦ ਰਿਸ਼ਤੇਦਾਰੀਆਂ ਖਿੱਲਰਨੀਆਂ ਸ਼ੁਰੂ ਹੋ ਗਈਆਂ ਤੇ ਮੈਂ ਹੁਣ ਇਨਾ ਪ੍ਰੇਮਾਂ ਪਿਆਰਾਂ ਦੇ ਵਿੱਚ ਰਿਹਾ ਹਾਂ ਮੇਰਾ ਜੀ ਕਰਦਾ ਯਾਰਾ ਫਲਾਣਾ ਮੇਰੇ ਕੋਲ ਆਵੇ ਮੈਂ ਉਧ ਪੁੱਲ ਜਾਵਾਂਹੀਂ ਰਾਹ ਨੂੰ ਰੋਲਾ ਪਾਈਂ ਗੱਲਾਂ ਕਰੀਏ ਅਸੀਂ ਖੇਡੀਏ ਹਾ ਲਾ ਲਾ ਕਰਦੇ ਵੀ ਹੈਂ ਹਾਂਜੀ ਇਤਨਾ ਕਰਨੂ ਮੇਰਾ ਜੀ ਕਰਦਾ ਤੇ ਮੈਂ ਕੀ ਬਣੂ ਸਾਰੇ ਰਿਸ਼ਤੇ ਸਾਰੇ ਇੱਕ ਦੂਜੇ ਦਾ ਮੂੰਹ ਬਣਾ ਕੇ ਬਹਿਣ ਲੱਪੇ ਤੇ ਮੇਰੇ ਜੇ ਮੇਰੇ ਨਾਲੇ ਦਿਨ ਆ ਗਏ ਤੇ ਮੈਂ ਕੀ ਕਰੂੰ ਹਾਂਜੀ ਤੇ ਮਹਾਇਰੀ ਕੰਮ ਖਰਾ ਹੋਇਣਾ ਤੇ ਸਾਰੇ ਲੋਕ ਰਿਸ਼ਤੇਦਾਰ ਇੱਕ ਦੂਜੇ ਨਾਲ ਇਤਨਾ ਹੋ ਗਿਆ ਕਿਵੇਂ ਬਣੂ ਕਾਣੀ ਕਿਦ ਮੇਰਾ ਨਾ ਦਿਨ ਆ ਗਏ ਤੇ ਮੈਂ ਇਹ ਤੋਂ ਪਹਿਲਾਂ ਕਿ ਕੰਮ ਨਾ ਕਰ ਲਾਂ ਮੈਂ ਮੈਂ ਸੱਚੀ ਆ ਵੈਗੁਰੂ ਦੀ ਸੌ ਮੈਂ ਸਲਾਮਤ ਮਾਗਜ ਬਣਾਉਣੀ ਸ਼ੁਰੂ ਕਰਤੀ ਮੈਂ ਵੀ ਜਿਤਨਾ ਆ ਲੋਕਾਂ ਦੇ ਤੇ ਵੀ ਇਹ ਰਿਸ਼ਤੇਦਾਰੀਆਂ ਨੇ ਬੁਲਾਉਣਾ ਹੀ ਛੱਡਤਾ ਉਹ ਨਹੀਂ ਛੜਤਾ ਮਰਨਾਂ ਤੇ ਵੀ ਛੜਤਾ ਖੁਸ਼ੀ ਦੇ ਮੌਕੇ ਤੇ ਤੇ ਵਿਆਹਾਂ ਚ ਨਹੀਂ ਆਉਂਦੇ ਮਰਿਆ ਤੇ ਵੀ ਛੜਤਾ ਮੈਂ ਵੇਖਿਆ ਉਹ ਮੈਂ ਕੱਲੇ ਕੱਲੇ ਕਿਉਂ ਦੱਸਦਾ ਵੀਰਾ ਮੈਂ ਕਿਹਦੇ ਘਰ ਕਲੇਸ਼ ਹੋਊਗੀ ਮੈਂ ਵੇਖਣ ਡਿਆ ਸਕੇ ਭਰਾ ਨਹੀਂ ਆਉਂਦੇ ਮਰੇ ਤੇ ਸਕੇ ਪਤੀ ਘਰੀ ਜਾਣਦੇ ਕਿਉਂ ਜਿਹਦੇ ਸਕੇ ਹੀ ਨਹੀਂ ਆਉਂਦੇ ਕਿਉਂ ਜਿਹਦੇ ਮਰੇ ਤੇ ਮਰੇ ਤੇ ਛੜਤਾ ਜਿਉਂਦੇ ਨੂੰ ਛੱਡੋ ਵੀ ਆਨੇ ਨਾ ਦੁੱਖ ਚ ਜਾਓ ਸੁੱਖ ਚ ਭਾਵੇਂ ਨਾ ਜਾਓ ਛੱਡ ਦੋ ਖਿਹੜਾ ਹੋਣਾ ਮੈਂ ਜਨਾ ਦੁੱਖ ਚ ਛੜਤਾ ਹੀ ਲੋਕਾਂ ਨੇ ਸੁਖੀ ਚਤੁਰ ਪੈਂਦੀ ਸਭ ਹੁਣ ਹਮ ਉਲਟਾ ਹੋ ਗਿਆ ਇਹ ਪਹਿਲਾਂ ਦਿੰਦੇ ਸੀ ਜੇ ਕਿਸੇ ਦਾ ਦੁੱਖ ਹੋਵੇ ਤਾਂ ਦੁੱਖ ਚ ਜਾਓ ਸੁਖ ਚ ਨਾ ਜਾਵੇ ਨਾ ਜਾ ਨਾ ਨਾ ਹੁਣ ਪਹਿਲਾਂ ਦੇ ਦੁੱਖ ਜੇ ਤੇ ਆ ਫਿਰ ਚਲ ਜੂ ਜ ਨਾ ਨਾ ਉਲਟੋ ਗਿਆ ਕੰਮ ਵੀ ਜੇਰੇ ਦੇ ਘਰ ਕੋਈ ਖੁਸ਼ੀ ਦਾ ਕੰਮ ਹੈ ਪ੍ਰੋਮਿਸ ਵਧੀਆ ਚਲੋ ਆਪਾਂ ਚੱਲ ਜਾਾਂਗੇ ਖੁਸ਼ੀ ਦਾ ਘਰ ਆਵਾਂਗੇ ਤੇ ਜੇ ਕੋਈ ਦੁੱਖ ਦਾ ਕੇ ਨਾ ਤੇ ਆ ਗਏ ਜੂ ਪਿਪਤਾ ਬਣ ਗਏ ਫੇਰ ਨਹੀਂ ਜਾਣਾ ਆਪਾਂ ਫੇਰ ਨਹੀਂ ਖੜਨਾ ਫੇਰ ਭੱਜਣਾ ਆਪਾਂ तो, ओ, नहीं जी समय मेरे से आ गए तो कम बड़ा बिगड़ जाना मेरे तो रहा नहीं जाना जिस तरह पिछले कला मैं ये लग्या तो मैं तुम तो लोना जी सारे नाल खड़ने मैं खाने कट्ठे करके मैंने वह पता जी, खड़ी जी, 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 भी जी। कि खड़ी दे कि रखी जाए कि बनी दे मैं सारा को विका जी मैं फिर एक सलाह बनाई मैं इस तरह करिए पेल्ह कि हम मेरे ना भी ये ਇਟ ਖੜਕੀ ਦੇ ਸ਼ੁਰੂ ਹੋ ਗਏ ਆ ਬਿਨਾ ਵਜ੍ਹਾ ਤੋਂ ਰੁੱਸਣ ਲੱਪੇ ਲੋਕ ਬਿਨਾ ਵਜ੍ਹਾ ਤੋਂ ਮੂੰਹ ਜਪੜਾ ਲੈਂਦੇ ਆ ਕਿ ਇਹਦਾ ਵਿਆਹ ਹੋਣ ਵਾਲਾ ਹੁੰਦਾ ਪਤਾ ਵੀ ਸਿਆਲ ਚ ਵਿਆਹ ਹੋਣਾ ਫਿਰ ਬਾਏ ਸਾਡੇ ਤਰਲੇ ਮਾਰਦਾ ਫਿਰ ਸਾਡੇ ਮਗਰ ਮਗਰ ਫਿਰੇ ਕੇ ਸਾਡੇ ਨਾਲ ਬਣਾ ਕੇ ਰੱਖੂਗਾ ਆਪੇ ਵਿਆਹ ਇਹਨੇ ਕਰਨਾ ਇਹਨੇ ਪੈਸੇ ਲੈਣੇ ਇਹਨੇ ਬਿੱਲ ਲੈਣਾ ਅਸੀਂ ਇਹਨੂੰ ਕੀ ਪ੍ਰਵਾਹ ਅਸੀਂ ਇਹਨੂੰ ਕੀ ਜਾਣਦੇ ਅਸੀਂ ਇਹਨੂੰ ਕੀ ਜਾਣਦੇ ਉਹ ਆਂਦੇ ਹੀ ਅਠੀ ਦੀਆਂ ਅੱਖਾਂ ਉਗੜਨ ਵਾਲੇ ਉਹ ਆਂਦੇ ਤੋ ਦੜਕਣ ਵਾਲੀ ਮਿਸ਼ਾਂ ਮਦਾਨੀ ਹੈ ਯੇ ਨਹੀਂ ਆਈਆਂ ਟੈਲੀ ਨਹੀਂ ਆਏ ਕਾਲੇ ਚਿੱਟੇ ਰੇਡੀਓ ਨਹੀਂ ਹੈ ਟੇਪਰ ਕਟਰ ਨਹੀਂ ਆਈ ਉਹ ਧੱਕਣ ਜਿਹੜੀ ਡਲਟਨ ਦੀ ਉਹ ਮੈਂ ਹੀ ਲੈ ਕੇ ਦੇਣਾ ਸਾਰਿਆਂ ਨੂੰ ਕੋਈ ਚੀਜ਼ ਲੈ ਨਹੀਂ ਹੁੰਦੀ ਨਾ ਬਿਜਾਰਾ ਤੋਂ ਨਵੀਂ ਤਕਨੀਕ ਦੀ ਉਹ ਮੈਂ ਹੀ ਲੈ ਕੇ ਦੇਣਾ ਸਾਰਿਆਂ ਨੂੰ ਚਲੋ ਵੀ ਮੋਬਾਈਲ ਦੀ ਸੁਣਾਉਣੇ ਥਲੋ ਸਟੋਰੀ ਬੜੇ ਵਧੀਆ ਬੜੇ ਜ਼ਰੂਰ ਹੋਣਗੇ ਤੇ ਮੈਂ ਇੱਕ ਗਾਣੀ ਕੀ ਚੱਲ ਗਈ ਤੇ ਆਪਾਂ ਇਦਾਂ ਕਰੀਏ ਵੀ ਹੁਣ ਮੇਰੇ ਨਾਲ ਵੀ ਵਿਪਤਾ ਤੇ ਉਹ ਸ਼ੁਰੂ ਹੋ ਗਈਆਂ ਤੇ ਇਹ ਤੋਂ ਪਹਿਲਾਂ ਪਹਿਲਾਂ ਮੇਰਾ ਰਾਦਾ ਇੱਕ ਬਣ ਗਿਆ ਕੰਮ ਕਰੀਏ ਆਪਾਂ ਕੰਮ ਮੈਂ ਵੇਖੀ ਉਹ ਇੰਨਾ ਰੁੱਸਣਾ ਤੇ ਹੈਗਾ ਇਹ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਸਾਈਏ ਮੈਂ ਕੋਰੀ ਦਿਮਾਗ 'ਚ ਪਲੈਨਿੰਗ ਬਣਾ ਲਈ ਵੀ ਇਹ ਤੋਂ ਪਹਿਲਾਂ ਕਿ ਮੈਂ ਇੰਨਾ ਦੁਖੀ ਹੋ ਜਾ ਜਿਵੇਂ ਹੁਣ ਹੋਣ ਲਿਆ ਮੈਂ ਹੁਣ ਦੁਖੀ ਹੋਣ ਲਿਆ ਰਿਸ਼ਤੇਦਾਰੀਆਂ ਤੋਂ ਹੋ ਗਿਆ ਬਹੁਤ ਜ਼ਿਆਦਾ ਹੋ ਗਿਆ ਹਰ ਵੇਖ ਲੋ ਭਾਈਦਿਆਂ ਬਾਣ ਨਹੀਂ ਨਹੀਂ ਲੱਭਣੇ ਹੁਣ ਤੇ ਮੈਂ ਸਕੀਮ ਇਹ ਲੜਾਲੀ ਵੀ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਨਾ ਕੋਈ ਪ੍ਰੋਗਰਾਮ ਜਿਆਦਾ ਨਹੀਂ ਚਲੋ ਆਪਾਂ ਸੁਖਨੀ ਸਾਹਿਬ ਦਾ ਪਾਠ ਕਰਾਈਏ ਸੁਖਨੀ ਸਾਹਿਬ ਦਾ ਪਾਠ ਕਰਾਈਏ ਸਾਰੇ ਰਿਸ਼ਤੇਦਾਰ ਸਾਦ ਨਾਲ ਮੇਰਾ ਰਾਦਾ ਵੀ ਸਾਰੇ ਸਾਦ ਨਾਲ ਮੇਰੀ ਰਿਸ਼ਤਰੀ ਹੈ ਬੜੀ ਹੈ ਨਾ ਕਿਉਂ ਕਾਰਨ ਕੀ ਆ ਆ ਬੀਬੀ ਦੀ ਆ ਮੇਰੇ ਪਰ ਪੁੱਜੇ ਤੇ ਜੇ ਭਾਪੇ ਦੀਆਂ ਮਾਮੇ ਮਾਸੀਆਂ ਦੂਜੀਆਂ ਤੇ ਜੀਆਂ ਸਾਡੀਆਂ ਭਲਾਣੀਆਂ ਢੀੜੀਆਂ ਅੰਗਲੀਆਂ ਸੰਗਲੀਆਂ ਇੱਧਰ ਨੂੰ ਵੜ ਜਾ ਉੱਧਰ ਨੂੰ ਵੜ ਜਾ ਪਤਾ ਨਹੀਂ ਕਿੰਨੀ ਕਿ ਰਿਸ਼ਤੇਦਾਰੀ ਵੈਸੇ ਤੇ ਆਮ ਵਿਚਾਰੀ ਚ ਮੇਨ 50 60 ਬੰਦੇ ਹੁੰਦੇ 100 ਲਾ ਲਓ ਮੇਰੇ 200 ਲਾ ਲਓ ਅਰaldi ਮਿਲਦੀ ਰਿਸ਼ਤੇਦਾਰੀ ਇਕੱਠੀ ਲਾ ਲਓ 100 150 ਚੰਗੀ ਹੋਈ ਹੁੰਦੀ ਲੋਕਾਂ ਦੀ 100 150 200 ਲਾ ਲਓ ਚਲ ਮੇਰੇ 300 ਲਾ ਲਓ ਲੰਮਾ ਚੌੜਾ ਸਫਰ ਲਾ ਲਓ ਤੂੰ 300 ਚੋਂ ਕਿੰਨੇ ਕਿਹਾ 300 ਜੋ ਨੂੰ 10 ਸਿੱਧੂ ਕਰ ਦੇ ਜਵਾਬ 2 4 ਝੂਠ ਨਾ ਬੁਲਾ ਲਾ ਲਿਓ 100 ਚ 100 ਚ 2 4 ਬਾਹਰ ਕੱਢ 200 ਚ 7 8 ਕੱਢ ਲਾ 300 ਜੋ 10 ਕੱਢ ਲਾ ਹੋਣਾ ਬੁਲਾ ਲਾ ਮੈਂ ਤਾਂ ਇਹ ਉਹ ਨੂੰ ਬੁਲਾ ਲਿਓ 290 ਨਹੀਂ ਬੁਲਾਉਣ ਵਾਲੇ 290 ਝੂਠਾ ਹੀ ਮੈਂਦਾ ਹੀ ਹੂੰ ਤੇ ਫਿਰ ਮੈਂ ਉਹ ਸੁਖਣੀ ਸਾਹਿਬ ਦੀ ਤੁਹਾਨੂੰ ਦੱਸਣ ਲੱਗਾ ਕੱਲ੍ਹ ਜਿਹੜੀ ਮੈਂ ਕਿਹਾ ਸਾਰੇ ਰਿਸ਼ਤੇਦਾਰ ਇਕੱਠੇ ਕਰੀਏ ਸਮਾਂ ਬੜਾ ਵਧੀਆ ਸੀ ਉਹਨਾਂ ਦਿਨਾਂ 'ਚ ਗੱਲ ਬੜੀ ਅੱਜ ਤੋਂ 12 13 ਸਾਲ ਪਹਿਲਾਂ ਯੂਥ ਬੜਾ ਵੱੜ ਜਾਂਦਾ ਹੁੰਦਾ ਕਹਿਰਾ ਮੈਂ ਛੱਡੇ ਨੂੰ ਵੀ ਹੋ ਗਿਆ ਸਮਾਂ ਨੂੰ 20 ਸਾਲ ਪੂਰੇ ਹੋ ਗਏ 25 ਸਾਲ ਪਹਿਲਾਂ ਬੜਿਆ ਨੂੰ ਫੇਰਿਆ ਵੀ ਇਹ ਦੱਸਾਂਗੇ ਵੀ ਕਿੰਨੂੰ ਫੇਰਿਆ ਕੋਈ ਨਜਾਇਜ਼ ਕੇ ਨੂੰ ਚਪੇੜਦੀ ਅਜੇ ਤੱਕ ਮਰੀ ਤੇ ਨਾ ਕੇ ਨਾ ਨਜਾਇਜ਼ ਗਰੀਬ ਮਾਰ ਕੇ ਨਾ ਧੱਕਾ ਨਹੀਂ ਕੀਤਾ ਜਿੰਨੂੰ ਹੰਕਾਰੇ ਹੋਏ ਦਾ ਮਾਣ ਪੰਨਿਆ ਸਿਰ ਤੇ ਚੜ ਗਿਆ ਇਹਦਾ ਸਿਰ ਪੰਨਿਆ ਪਾਗ ਨੂੰ ਹੱਥ ਉਹਨਾਂ ਦਾ ਹਾਂ ਲੱਤ ਜਾਂਦੇ ਅਮਨਦੀਪ ਜੋੜਦੇ ਹੁੰਦਾ ਹੈ ਅਮਨਦੀਪ ਜੋੜਦੇ ਹੁੰਦਾ ਹੈ ਤੇ ਪੂਰੀ ਹੁਣ ਬੰਦ ਹੋ ਗਿਆ ਕੰਮ ਤੇ ਵੀ ਸਾਲ ਹੋ ਗਏ ਜੇ ਕੰਮਾਂ ਤੋਂ ਤੋਬਾ ਕੀਤੀ ਰੱਬ ਰਬ ਕਰਨ ਦੇ ਅੰਦਰ ਬੈਠੇ ਆ ਵਾਹਿਗੁਰੂ ਵਾਹਿਗੁਰੂ ਨਾਲ ਜੁੜੇ ਹੋਏ ਆ ਆਪਣੇ ਕੰਮ ਚ ਲੱਗੇ ਆ ਮਾੜਾ ਚੰਗਾ ਕਰੀ ਜਾਂਦੇ ਪਰ ਨਹੀਂ ਅੰਦੇ ਨਹੀਂ ਬਣਦੇ ਨਾ ਤੇ ਨਹੀਂ ਬਣਦੇ ਨਾ ਤੇ ਮੁੰਡਾ ਇਹੋ ਜਿਹੇ ਲੋਕ ਵੀ ਹੈਗੇ ਐਸ ਟਾਈਮ ਤੇ ਕਹਿੰਦੇ ਆ ਭਿਜਾਂ ਤੇ ਸਾਨੂੰ ਗਾਲਾਂ ਕੱਢ ਅਸੀਂ ਤੈਨੂੰ ਕੱਢੀਏ ਤੂੰ ਸਾਨੂੰ ਕੱਢ ਤੂੰ ਸਾਡੇ ਛੇਤਰ ਮਾਰ ਲਾ ਸਾਡੀ ਬੇਇੱਜ਼ਤੀ ਕਰ ਲਾ ਅਸੀਂ ਅੱਗੇ ਲੰਮੇ ਪਏ ਨੇ ਡਾਂਗਾ ਮਾਰ ਲਓ ਸਾਡੇ ਪੱਕੀਆਂ ਗੱਲਾਂ ਗਰੰਟੀ ਆ ਦੇ ਦੂੰ ਧਾਰਨਾ ਤੁਹਾਨੂੰ ਇੰਨੀ ਵਾਹਿਗੁਰੂ ਦੀ ਕਿਰਪਾ ਰਹੀ ਆ ਬੰਦੇ ਲੰਮੇ ਪਏ ਨੇ ਅੱਗੇ ਫੇ ਡਾਂਗਾ ਮਾਰ ਲਓ ਭਰਾਵਾ ਸਾਨੂੰ ਮਾਫ਼ੀ ਦੇ ਦਿਓ ਤੇ ਹੁਣ ਸਮਾਂ ਕੀ ਆ ਗਿਆ ਭਲਾ ਉਹ ਸਾਰੇ ਇਹੋ ਕੁਝ ਆਕਰੰਡੇ ਪਿੱਤੂ ਸਾਨੂੰ ਲੜਦਾ ਕਿਉਂ ਨਹੀਂ ਸਾਡਾ ਬੇਇਤੀ ਕਿਉਂ ਨਹੀਂ ਕਰਦਾ ਸਾਨੂੰ ਕਾਲਾ ਘੱਡ ਸਾਡੇ ਮਾਰ ਲਾ ਛੱਤਰ ਮਾਰ ਲਾ ਆ ਤੁਹਾਨੂੰ ਵੀਡੀਓ ਪਾ ਦੇਣਾ ਆਡੀਓ ਪਾ ਦੇਣਾ ਉਹਦੇ ਹੀ ਮਸ਼ਹੂਰ ਹੋਣਾ ਪਰ ਨਹੀਂ ਝਟੋ ਮੈਂ ਹਰ ਪਤਨ ਤਰਿਆ ਜੀ ਕਈ ਕੋਟ ਖਾ ਕੇ ਸਰਦੋ ਮਸ਼ਹੂਰ ਵੀ ਹੋਏ ਜੀ ਫਰੈਦ ਕੀ ਮਸ਼ਹੂਰ ਨਹੀਂ ਹੋਣ ਪਤਾ ਨਹੀਂ ਕੀ ਲੱਗਿਆ ਇਹ ਜਾਲਾ ਕੁ ਸਿਰ ਤੇ ਚੜ ਗਿਆ ਨਾ ਚੜ ਕੇ ਆਏ ਨੂੰ ਤੁਹਾਨੂੰ ਦੱਸਿਆਗੇ ਤੇਗ ਤੇ ਦਰਤੇ ਆਏ ਨੂੰ ਦੇਗ ਅਹੀਂ ਹਰ ਤਰੀਕਾ ਜਾਣਦੇ ਜੀ ਵਿਆਹਾਂ ਵਿੱਚ ਡੀ ਜੇ ਦੇ ਪਿੱਛੇ ਕਰਕੇ ਕੋਟ ਲੈ ਜਾਂਦੇ ਵਾਜ ਨਹੀਂ ਉਸ ਤੋਂ ਬਾਅਦ ਜਾਂਦੀ ਬੀਬੀ ਦੀ ਆਉਂਦੀ ਉਹ ਹੱਡ ਨੂੰ ਸੁਣਦੀ ਦੀ ਬਾਹਰ ਨਹੀਂ ਸੁਣਦੀ ਨੇਰੇਜ ਵੀ ਕੋਟੇਜ ਹੈ ਉਹ ਵੀ ਦੱਸਾ ਦੱਸੇ ਵੀ ਆ ਦੱਸਣ ਲੱਗਾ ਫੇਰ ਦਤਾ ਤੈਨੂੰ ਜਿਹਨੂੰ ਨੇਰੇਜ ਦੇ ਆਖੀ ਜਾ ਪਿਆ ਉਹ ਨੇਰੇਜ ਖੜੋ ਨੂੰ ਮੜਾ ਇਹਨੂੰ ਤੇ ਚਿਤਰਾਈਏ ਨੂੰ ਖਰਾਬ ਕਰਦਾ ਗਲਤ ਬੰਦਾ ਫੜੋ ਫੇਰ ਉਹ ਖਾਤਰੀ ਉਹ ਉੱਥੇ ਇਹ ਗੱਲ ਆਪਾਂ ਸੂਰੀ ਸਾਹਿਬ ਕਰਾਉਣ ਲੱਗੇ ਆ ਕਿ ਸਾਰੇ ਰਿਸ਼ਤੇਦਾਰ ਕਰੀਏ ਇਕੱਠੇ ਤੇ ਮੇਰਾ ਰਾਦਾ ਬਣ ਗਿਆ ਜਿਵੇਂ ਉਹ ਆਪਣੇ ਖਾਲੜੇ ਮੋਰ ਨਹੀਂ ਹੈਗਾ ਮੋਰ ਹੈਗਾ ਕਿ ਮਰ ਗਿਆ ਹੈ ਇੱਕ ਖਾਲੜੇ ਮੋਰ ਹੋਇਆ ਜੇ ਬਲਾਈ ਤਗੜਾ ਬੜਾ ਉਹ ਨੀਗਰੋ ਜੇ ਉਥੇ ਰਜਿਆ ਪਿਆ ਹੁੰਦਾ ਚਾਦਰੇ ਚ ਖਈ ਗਰੀ ਤੇ ਪੋਤਰਾਂ ਦੇ ਬੰਦੇ ਨਾ ਕਾਲੇ ਜੇ ਬਹੁਤ ਤਗੜੇ ਨੀਗਰੋ ਜੇ ਇੱਕ ਬੰਦੇ ਨੂੰ ਕਾਲਾ ਤੇਲ ਤੂਜਾ ਮਲ ਕੇ ਲਿਸ਼ਕਾ ਕੇ ਤੇ ਸੂਤਰੇ ਜੇ ਬੰਨ ਕੇ ਨਾ ਜਿਵੇਂ ਦੂਜੇ ਬਣਾ ਕੇ ਮੇਰਾ ਤਾਂ ਇਤਰਾਹ ਦੀਆਂ ਪਲੈਨਿੰਗਾਂ ਕਰਦਾ ਮੈਂ ਸ਼ੁਕਰ ਕਰੋ ਸ਼ੁਕਰ ਕਰੋ ਨਹੀਂ ਆਏ ਤੂੰ ਇਹਦੇ ਨਾਮ ਆ ਕਰਾਇਆ ਪ੍ਰੋਗਰਾਮ ਮਸੂਤ ਨੇ ਜੇ ਬੰਨ ਕੇ ਤੇ ਦੋਗ ਸੱਤ ਲੈਣੇ ਹੋ ਇੱਕ ਟੈਂਟ ਲਾ ਲੈਣੀ ਇੱਧਰ ਰੋਟੀ ਪਾਣੀ ਆਲਾ ਤੇ ਇੱਕ ਟੈਂਟ ਐਸ ਬਨੇ ਲਾ ਲੈਣ ਤੇ ਰੱਸੀਆਂ ਹੀ ਲਾ ਕੇ ਨਾ ਜਦੋਂ ਵਿਹਲੇ ਹੋ ਗਏ ਨਾ ਸਾਰੇ ਰਿਸ਼ਤੇਦਾਰ ਭੈਣ ਭਰਾ ਰੋਟੀ ਤੇ ਹੁਣ ਭੁੱਖ ਲੱਗੀ ਰੋਟੀ